ਹਾਲੇਲੂਇਆ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ Pastor Rekha ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਔਰ ਅੱਜ ਤੁਹਾਡੇ ਲਈ ਬੜੀ ਖਾਸ ਵੀਡੀਓ ਲੈ ਕੇ ਆਈ ਹਾਂ ਔਰ ਉਹ ਵੀਡੀਓ ਮੇਰੀ ਭੈਣਾਂ ਦੇ ਲਈ, ਮੇਰੇ ਭਾਈਆਂ ਦੇ ਲਈ, ਕਿਉਂਕਿ ਅੱਜ ਹੈ ਮੇਰੀ anniversary. ਪ੍ਰਭੂ ਦੀ ਕਿਰਪਾ ਦੇ ਨਾਲ, ਪ੍ਰਭੂ ਦੀ ਦਇਆ ਦੇ ਨਾਲ ਅੱਜ ਪੂਰੇ 16 ਸਾਲ ਕੰਪਲੀਟ ਹੋ ਗਏ ਨੇ ਸਾਡੀ ਮੈਰਿਜ ਨੂੰ। ਮੈਂ ਪ੍ਰਭੂ ਦਾ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ ਕਿ ਇਸ ਮੈਰਿਜ ਲਾਈਫ ਵਿੱਚ ਪਰਮੇਸ਼ਰ ਨੇ ਅਦਭੁਤ ਤਰੀਕੇ ਦੇ ਨਾਲ ਬਲੈਸ ਕੀਤਾ ਹੈ। ਤੇ ਅੱਜ ਮੈਂ ਉਹਨਾਂ ਭੈਣਾਂ ਦੇ ਲਈ ਸੰਦੇਸ਼ ਲੈ ਕੇ ਆਈ ਹਾਂ ਜਿਹੜੀਆਂ ਭੈਣਾਂ ਆਪਣੀ ਮੈਰਿਜ ਲਾਈਫ ਨੂੰ ਲੈ ਕੇ ਬੜਾ ਦੁਖੀ ਨੇ, ਪਰੇਸ਼ਾਨ ਨੇ, ਪੇਕੇ ਪਰਿਵਾਰ 'ਚ ਰਹਿੰਦੀਆਂ ਨੇ, ਪਤੀ ਨੂੰ ਛੱਡ ਦਿੱਤਾ ਵਾ, ਨਾ ਤੇ ਡਿਵੋਰਸ ਹੋ ਰਿਹਾ, ਕਿਸੇ ਪਾਸੇ ਗੱਲ ਨਹੀਂ ਲੱਗ ਰਹੀ ਤੇ ਬੜੇ ਦੁਖੀਆਂ ਨੇ ਕਿ ਕੀ ਕਰੀਏ, ਕਿਉਂਕਿ ਫਿਊਚਰ ਉਹਨਾਂ ਦਾ ਸੰਕਟ ਦੇ ਵਿੱਚ ਹੈ। ਮੈਂ ਆਪਣੀ ਮੈਰਿਜ ਲਾਈਫ ਦੇ ਵਿੱਚ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦੀ ਹਾਂ। ਜਦੋਂ ਮੇਰੀ ਮੈਰਿਜ ਹੋਈ ਸੀ, ਮੈਂ 19 ਸਾਲਾਂ ਦੀ ਸੀ। 19 ਸਾਲ ਦੇ ਨੂੰ ਸੰਸਾਰ ਦਾ ਪਤਾ ਤਾਂ ਹੁੰਦਾ, ਪਰ ਇਹ ਜਿਹੜੇ ਮੈਰਿਜ ਲਾਈਫ ਦਾ ਵਾ, ਸਹੁਰਾ ਪਰਿਵਾਰ, ਪੇਕਾ ਪਰਿਵਾਰ, ਉਹਨੂੰ ਮੈਨੇਜ ਕਰਕੇ ਰੱਖਣਾ ਬੜਾ ਔਖਾ ਹੁੰਦਾ, ਕਿਉਂਕਿ ਪਤਾ ਨਹੀਂ ਚੱਲਦਾ ਕਿ ਕੌਣ ਆਪਣਾ, ਕੌਣ ਪਰਾਇਆ, ਕੀ ਮੈਂ ਸਹੀ ਕਰ ਰਹੀ ਹਾਂ, ਮੈਂ ਕੀ ਗਲਤ ਕਰ ਰਹੀ ਹਾਂ। ਮੇਰੀ ਲਾਈਫ ਵੀ ਤੁਹਾਡੇ ਲਾਈਫ ਵਰਗੀ ਸੀ। 16 ਸਾਲਾਂ ਵਿੱਚ ਬਹੁਤ ਸਾਰੇ ਉਤਾਰ ਚੜਾਵ ਆਏ, ਇੱਥੋਂ ਤੱਕ ਕਿ ਪੇਕੇ ਚਲ ਗਈ, ਸਭ ਕੁਝ ਛੱਡ ਦਿੱਤਾ, ਬਹੁਤ ਗੱਲਾਂ ਬਾਤਾਂ ਹੋਈਆਂ, ਪਤੀ ਨੇ ਛੱਡ ਦਿੱਤਾ। ਇਹਨਾਂ 16 ਸਾਲਾਂ ਵਿੱਚ ਬਹੁਤ ਕੁਝ ਮੈਂ ਗਵਾਇਆ ਤੇ ਬਹੁਤ ਹੀ ਕੁਝ ਮੈਂ ਪ੍ਰਾਪਤ ਕੀਤਾ। ਪਰਮੇਸ਼ਰ ਨੇ ਬਹੁਤ ਹੀ ਕੁਝ ਮੈਨੂੰ ਦਿੱਤਾ, ਪਰ ਇਸ ਕਠਿਨ ਟਾਈਮ ਦੇ ਵਿੱਚ ਜੋ ਮੈंने 16 ਸਾਲਾਂ ਵਿੱਚ ਬਿਤਾਇਆ ਸੀ, ਮੈਂ ਬਹੁਤ ਕੁਝ ਸਿੱਖਿਆ, ਬਹੁਤ ਕੁਝ ਸਿੱਖਿਆ ਔਰ ਅੱਜ ਉਹੀ ਗੱਲਾਂ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ। ਅਗਰ ਤੁਸੀਂ ਆਪਣੀ ਮੈਰਿਜ ਨੂੰ ਲੈ ਕੇ ਦੁਖੀ ਹੋ, ਪਰੇਸ਼ਾਨ ਹੋ, ਤੇ ਮੈਂ ਤੁਹਾਨੂੰ ਕਹਿੰਦੀ ਹਾਂ, ਅਗਰ ਤੇ ਤੁਸੀਂ ਸੱਚੇ ਔਰ ਅੱਛੇ ਮਸੀਹੀ ਹੋ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਮੇਰੀ ਮੈਰਿਜ ਲਾਈਫ ਮੇਰੇ ਲਈ ਦੁੱਖ ਦਾ ਕਾਰਨ ਕਿਉਂ ਬਣੀ ਹੋਈ ਹੈ। ਕੀ ਪਤੀ ਦੇ ਕਾਰਨ ਤੁਸੀਂ ਦੁਖੀ ਹੋ, ਜਾਂ ਪਤੀ ਦੇ ਨਸ਼ੇ ਦੇ ਕਾਰਨ, ਪਤੀ ਦੇ ਵਿਅਭਿਚਾਰ ਦੇ ਕਾਰਨ, ਪਤੀ ਦੇ ਕਰੈਕਟਰ ਦੇ ਕਾਰਨ, ਪਤੀ ਦੀ ਫੈਮਿਲੀ ਦੇ ਕਾਰਨ ਤੁਸੀਂ ਦੁਖੀ ਹੋ? ਕਾਹਦੇ ਲਈ ਤੁਸੀਂ ਦੁਖੀ ਹੋ? ਕਿਉਂ ਆਪਣੇ ਪੇਕੇ ਪਰਿਵਾਰ ਦੇ ਵਿੱਚ ਆਏ ਹੋ? ਮੈਂ ਆਪਣੀ ਮੈਰਿਜ ਨੂੰ ਸਕਸੈਸ ਬਣਾਉਣ ਦੇ ਲਈ ਪਰਮੇਸ਼ਰ ਦਾ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਪਰਮੇਸ਼ਰ ਦਾ ਯੋਗਦਾਨ ਮੇਰੇ ਜੀਵਨ ਵਿੱਚ ਬਹੁਤ ਵੱਡਾ। ਪਰਮੇਸ਼ਰ ਨੇ ਮੇਰੀ ਲਾਈਫ ਨੂੰ ਸਕਸੈਸ ਕੀਤਾ। ਜਦੋਂ ਮੈਂ ਮਸੀਹ ਦੇ ਵਿੱਚ ਨਹੀਂ ਸੀ, ਉਦੋਂ ਵੀ ਮੇਰੀ ਲਾਈਫ ਜਿਹੜੀ ਸੀ ਮਸੀਹ ਮੈਰਿਜ ਵਾਲੀ ਸਹੀ ਨਹੀਂ ਸੀ। ਦੁਨੀਆ ਦੇ ਸਾਹਮਣੇ ਅਸੀਂ ਹੱਸਦਾ ਖੇਲਦਾ ਇੱਕ ਕਪਲ ਸੀ, ਪਰ ਅੰਦਰੋਂ ਅਸੀਂ ਹੱਸਦੇ ਖੇਲਦੇ ਹੋਏ ਨਹੀਂ ਸੀ। ਇੱਕ ਰਿਸਪੈਕਟ ਹਸਬੰਡ ਵਾਈਫ ਦੇ ਨਜ਼ਰਾਂ ਵਿੱਚ ਸਾਡੇ ਲਈ ਨਹੀਂ ਸੀ।
ਹਸਬੰਡ ਜੀ ਸਹੁਰੇ ਪਰਿਵਾਰ ਨਾਲ ਜ਼ਿਆਦਾ ਮਿਲ ਕੇ ਰਹਿੰਦੇ ਸੀ ਔਰ ਮੇਰੇ ਨਾਲ ਕੋਈ ਲਗਾਵ ਨਹੀਂ ਸੀ। ਹਰ ਗੱਲਾਂ ਦੇ ਵਿੱਚ ਆਪਣੀ ਫੈਮਿਲੀ ਨੂੰ ਇਨਵੋਲਵ ਕਰਦੇ ਔਰ ਮੈਨੂੰ ਇੱਕ ਨੁੱਕਰ ਦੇ ਵਿੱਚ ਸੁੱਟਿਆ ਹੁੰਦਾ, ਮੇਰੀ ਕੋਈ ਪੁੱਛ ਗਿੱਛ ਨਾ ਹੁੰਦੀ। ਤੇ ਬਹੁਤ ਉਸ ਪੀਰੀਅਡ ਨੂੰ ਦੁੱਖ ਦੇ ਵਿੱਚ ਮੈਂ ਕੱਟਿਆ। ਜਦੋਂ ਮਸੀਹ ਦੇ ਵਿੱਚ ਮੈਂ ਆਈ 2017, 18 ਵੀ ਬੀਤਿਆ, 19 ਵੀ ਬੀਤਿਆ, ਜਦੋਂ 20 ਆਇਆ ਤੇ ਪਰਮੇਸ਼ਰ ਦਾ ਕਲਾਮ ਮੈਨੂੰ ਮਿਲਿਆ। ਪਰਮੇਸ਼ਰ ਦੇ ਕਲਾਮ ਦੇ ਵਿੱਚ ਮੈਂ ਜਾਣਿਆ, ਪਰਮੇਸ਼ਰ ਦੇ ਕਲਾਮ ਦੇ ਵਿੱਚ ਜਾਣਿਆ ਕਿ ਇੱਕ ਔਰਤ ਦਾ ਕੀ ਕਿਰਦਾਰ ਹੈ, ਮੈਂ ਕਿਉਂ ਧਰਤੀ ਤੇ ਆਈ ਹਾਂ, ਮੇਰਾ ਰੋਲ ਕੀ ਹੈ, ਮੇਰੀ ਮੈਰਿਜ ਲਾਈਫ ਦੇ ਵਿੱਚ ਮੇਰਾ ਰੋਲ ਕੀ ਹੈ। ਤੇ ਜਦੋਂ ਉਸ ਰੋਲ ਨੂੰ ਮੈਂ ਜਾਣਿਆ ਕਿ ਮੈਂ ਇੱਕ ਔਰਤ ਬਣ ਕੇ ਆਈ ਹਾਂ, ਰੱਬ ਦੀ ਦਾਸੀ ਬਾਅਦ ਚ, ਪਹਿਲਾਂ ਮੈਂ ਇੱਕ ਫੈਮਿਲੀ ਦਾ ਹਿੱਸਾ ਵਾਂ, ਮੇਰੀ ਇੱਕ ਜ਼ਿੰਮੇਵਾਰੀ ਹੈ। ਉਹ ਜ਼ਿੰਮੇਵਾਰੀ ਚਾਹੇ ਪਤਨੀ ਹੋਣ ਦੀ, ਮਾਂ ਹੋਣ ਦੀ, ਇੱਕ ਨੂੰਹ ਹੋਣ ਦੀ, ਇੱਕ ਧੀ ਹੋਣ ਦੀ ਜ਼ਿੰਮੇਵਾਰੀ ਕਿਉਂ ਨਹੀਂ ਹੈ, ਮੈਨੂੰ ਉਸ ਜ਼ਿੰਮੇਵਾਰੀ ਨੂੰ ਨਿਭਾਉਣਾ ਪਏਗਾ। ਜਦੋਂ ਤੱਕ ਮੈਂ ਆਪਣੀ ਜ਼ਿੰਮੇਵਾਰੀ ਨੂੰ ਨਹੀਂ ਨਿਭਾਉਂਦੀ, ਓਨਾ ਤੱਕ ਮੈਂ ਰੱਬ ਦੀ ਦਾਸੀ ਕਹਿਲਾਉਣ ਦੇ ਯੋਗ ਨਹੀਂ ਹਾਂ। ਜੇ ਮੈਂ ਆਪਣੇ ਘਰ ਨੂੰ ਮੈਨੇਜ ਕਰ ਪਾ ਰਹੀ ਹਾਂ, ਫਿਰ ਹੀ ਮੈਂ ਪਰਮੇਸ਼ਰ ਦੇ ਕੰਮਾਂ ਨੂੰ ਕਰ ਪਾਵਾਂਗੀ। ਜਦੋਂ ਮੈਂ ਜਾਣਿਆ ਕਿ ਮੇਰਾ ਹਸਬੰਡ ਮੇਰੇ ਲਈ ਕੀ ਹੈ, ਮੈਂ ਕਦਰ ਕਰਨੀ ਸ਼ੁਰੂ ਕੀਤੀ ਆਪਣੇ ਹਸਬੰਡ ਦੀ, ਉਹਦੀ ਹਰ ਇੱਕ ਕਮੀ ਨੂੰ ਆਪਣੇ ਅੰਦਰ ਲੈ ਲਿਆ ਤੇ ਸਮਾ ਲਿਆ, ਅੱਗੋਂ ਜਵਾਬ ਨਾ ਦਿੱਤਾ ਉਲਟਾ, ਤੇ ਮੇਰੇ ਹਸਬੰਡ ਬਦਲੇ। ਮੇਰੇ ਸੁਭਾਅ ਨੂੰ ਦੇਖ ਕੇ, ਮੇਰੀਆਂ ਗਲਤੀਆਂ ਤੋਂ ਜਦੋਂ ਮੈਂ ਤੋਬਾ ਕੀਤੀ ਪਰਮੇਸ਼ਰ ਦੇ ਸਾਹਮਣੇ, ਪਤੀ ਦੇ ਸਾਹਮਣੇ ਆਪਣੇ ਉਸ ਕਰੈਕਟਰ ਨੂੰ ਬਦਲ ਲਿਆ, ਉਸ ਸੁਭਾਅ ਨੂੰ ਬਦਲ ਲਿਆ, ਤੇ ਪਤੀ ਜੀ ਵੀ ਬਦਲ ਗਏ। ਅੱਜ ਤੁਸੀਂ ਦੇਖਦੇ ਹੋ ਅੱਜ ਇੱਕ ਦਾਸ ਦੇ ਰੂਪ ਚ ਸੇਵਾ ਕਰ ਰਹੇ ਨੇ। ਸਾਡੀ ਬਹੁਤ ਸਾਰੀਆਂ ਕਮੀਆਂ ਨੇ। ਅੱਜ ਮੈਰਿਜ ਲਾਈਫ ਕਿਉਂ ਟੁੱਟਦੀ ਹੈ ਕਿ ਅਸੀਂ ਆਪਣੀ ਕਮੀਆਂ ਨੂੰ ਐਕਸੈਪਟ ਨਹੀਂ ਕਰਦੇ, ਦੂਸਰਿਆਂ ਦੀ ਕਮੀ ਵੱਲ ਅਸੀਂ ਧਿਆਨ ਦਿੰਦੇ ਕਿ ਮੇਰਾ ਹਸਬੰਡ ਡਰਿੰਕ ਕਰਦਾ, ਲੜਾਈ ਕਰਦਾ, ਝਗੜਾ ਕਰਦਾ, ਗੰਦਾ ਮੰਦ ਬੋਲਦਾ, ਮੇਰੇ ਕਹਿਣੇ ਵਿੱਚ ਨਹੀਂ ਆ, ਮਾਂ-ਬਾਪ ਦੀ ਸੁਣਦਾ। ਅਸੀਂ ਖੁਦ ਦੀਆਂ ਗਲਤੀਆਂ ਤੇ ਧਿਆਨ ਦਿੰਦੇ ਨਹੀਂ ਕਿ ਮੇਰੇ 'ਚ ਵੀ ਤੇ ਗਲਤੀਆਂ ਹੋਣਗੀਆਂ। ਅੱਜ ਇੱਕ ਔਰਤ ਪੁਲਪਟ ਤੇ ਚੜ੍ਹ ਕੇ ਗਵਾਹੀ ਦੇ ਦਿੰਦੀ ਹੈ ਕਿ ਮੈਨੂੰ ਪਰਮੇਸ਼ਰ ਬੜਾ ਪਿਆਰ ਕਰਦਾ। ਸੱਚਮੁੱਚ ਪਰਮੇਸ਼ਰ ਤੈਨੂੰ ਬੜਾ ਪਿਆਰ ਕਰਦਾ, ਉਹਨੇ ਤੇਰਾ ਬਦਲਾਵ ਕੀਤਾ ਤੇਰੇ ਜੀਵਨ ਦੇ ਵਿੱਚ, ਪਰ ਤੂੰ ਕੀ ਕੀਤਾ ਪਰਮੇਸ਼ਰ ਦੇ ਲਈ? ਪਰਮੇਸ਼ਰ ਦੇ ਕੀ ਹੁਕਮ ਨੂੰ ਮੰਨਿਆ? ਅੱਜ ਇੱਕ ਬੱਚਾ ਲੈ ਕੇ ਤੂੰ ਪੇਕੇ ਪਰਿਵਾਰ ਦੇ ਵਿੱਚ ਬਹਿ ਜਾਂਦੀ ਹੈ, ਕਿਹੜੇ ਹੁਕਮ ਨੂੰ ਮੰਨ ਰਹੀ ਆ? ਕਿਹੜੇ ਹੁਕਮ ਨੂੰ ਮੰਨ ਰਹੀ ਆ? ਚਾਹੇ ਤੇਰਾ ਹਸਬੰਡ ਸ਼ਰਾਬੀ ਆ, ਕਿਤਾਬੀ ਆ, ਤੇਰਾ ਫਰਜ਼ ਕੀ ਬਣਦਾ? ਤੇਰਾ ਫਰਜ਼ ਬਣਦਾ ਜਿੱਦਾਂ ਦਾ ਵੀ ਤੇਰਾ ਹਸਬੰਡ ਹੈ ਉਹਨੂੰ ਐਕਸੈਪਟ ਕਰ ਔਰ ਉੱਥੇ ਰਹਿ ਕੇ ਆਤਮਾ ਦੇ ਵਿੱਚ ਫਾਈਟ ਕਰ, ਲੜ, ਹਸਬੰਡ ਨਾਲ ਨਹੀਂ, ਉਹਦੇ ਅੰਦਰ ਵੜ ਰਹੇ ਸ਼ੈਤਾਨ ਦੇ ਨਾਲ ਫਾਈਟ ਕਰ, ਲਾ ਘੁੱਟਨੇ, ਕਰ ਪ੍ਰਾਰਥਨਾ, ਰੱਖ ਉਪਵਾਸ, ਬਦਲ ਯਿਸੂ ਨਾਮ ਦੇ ਵਿੱਚ ਆਪਣੇ ਹਸਬੰਡ ਨੂੰ। ਪਰ ਅੱਜ ਮੇਰੀਆਂ ਭੈਣਾਂ ਬੱਚੇ ਲੈ ਕੇ, ਛੋਟੇ ਛੋਟੇ ਬੱਚੇ ਲੈ ਕੇ ਪੇਕੇ ਪਰਿਵਾਰ 'ਚ ਬੈਠੀਆਂ ਹੋਈਆਂ ਜਾ ਕੇ, ਬੜੀ ਸ਼ਰਮ ਵਾਲੀ ਗੱਲ ਹੈ। ਜਿੱਥੇ ਪਤੀ ਨੂੰ ਤੁਹਾਡੇ ਸਾਥ ਦੀ ਲੋੜ ਹੈ, ਕਿਉਂਕਿ ਸ਼ਰਾਬੀ ਉਹ ਨਹੀਂ ਆ, ਵਿਅਭਿਚਾਰੀ ਪਤੀ ਨਹੀਂ ਆ, ਅਣਆਗਿਆਕਾਰੀ ਕਰਨ ਵਾਲਾ ਪਤੀ ਨਹੀਂ ਆ, ਬਲਕਿ ਉਹਦੇ ਅੰਦਰ ਜੋ ਵੜਿਆ ਹੋਇਆ ਉਹ ਹੈ ਸ਼ੈਤਾਨ। ਉਹਨੂੰ ਕਿਹਨੇ ਕੱਢਣਾ? ਇੱਕ ਔਰਤ ਨੇ। ਬੈਠੀ ਜਾ ਕੇ ਉਹ ਕਹਿੰਦੀ ਮੇਰਾ ਭਰਾ ਹੀ ਮੇਰਾ ਸਭ ਕੁਝ ਆ।
ਮੇਰੇ ਮਾਂ-ਬਾਪ ਹੀ ਮੇਰੇ ਲਈ ਸਭ ਕੁਝ ਆ। ਤੇ ਜਿੰਨਾ ਤੂੰ ਲਾਵਾਂ ਲਈਆਂ, ਜਿੰਨਾ ਤੂੰ ਫੇਰੇ ਲਿਆ, ਜਿੰਨਾ ਤੂੰ ਨਿਕਾਹ ਕੀਤਾ, ਜਿੰਨਾ ਤੇਰੀ ਮੈਰਿਜ ਹੋਈ, ਉਹ ਤੇਰੇ ਨਾਲ ਕੀ ਆ? ਉਹ ਕੀ ਆ? ਇਹ ਗਵਾਹੀ ਤੁਹਾਡੀ ਪੂਰੀ ਨਹੀਂ ਹੁੰਦੀ। ਤੁਸੀਂ ਕਹਿੰਦੇ ਕਿ ਮੈਂ ਪ੍ਰਭੂ ਨੇ ਮੇਰਾ ਜੀਵਨ ਬਦਲਤਾ। ਪ੍ਰਭੂ ਨੇ ਤੇਰਾ ਜੀਵਨ ਬਦਲਤਾ ਮੇਰੀ ਭੈਣੇ, ਕੀ ਤੂੰ ਆਪਣੇ ਆਪ ਨੂੰ ਬਦਲਿਆ? ਪ੍ਰਭੂ ਤੈਨੂੰ ਵਚਨਾਂ ਵਿੱਚ ਕੀ ਸਮਝਾਉਂਦਾ, ਕੀ ਤੂੰ ਵਚਨਾਂ ਨੂੰ ਆਪਣੀ ਲੜਾਈ ਨੂੰ ਲੜਨਾ ਸਿੱਖੋ। ਇਹਨਾਂ 16 ਸਾਲਾਂ ਦੇ ਵਿੱਚ ਮੈਂ ਬਹੁਤ ਕੁਝ ਸਿੱਖਿਆ, ਬਹੁਤ ਕੁਝ ਗਵਾਇਆ। ਮੈਂ ਉਹ ਸਮੇਂ, ਉਹ ਮੋਮੈਂਟ ਗਵਾ ਬੈਠੀ ਜਿਹੜੇ ਵਾਪਸ ਨਹੀਂ ਆਉਂਦੇ। ਦੇਖੋ, ਇਹ ਜ਼ਿੰਦਗੀ ਬੜੀ ਪਿਆਰੀ ਹੈ, ਅਨਮੋਲ ਤੋਹਫਾ ਪਰਮੇਸ਼ਰ ਨੇ ਸਾਨੂੰ ਦਿੱਤਾ, ਤੇ ਇਸ ਤੋਹਫੇ ਦਾ ਫਿਰ ਬੈਨੀਫਿਟ ਲਓ। ਜਿਹੜਾ ਸਮਾਂ ਬੀਤ ਗਿਆ ਉਹ ਵਾਪਸ ਨਹੀਂ ਆਉਣਾ। ਇਸ ਸਮੇਂ ਨੂੰ ਇੰਜੋਏ ਕਰੋ ਆਪਣੇ ਹਸਬੰਡ ਦੇ ਨਾਲ, ਬਤੀਤ ਕਰੋ ਆਪਣੇ ਪਰਿਵਾਰ ਦੇ ਨਾਲ। ਦੁਨੀਆ ਦੀ ਛੱਡ ਦੋ, ਦੁਨੀਆ ਕੀ ਕਹਿੰਦੀ ਹੈ, ਦੁਨੀਆ ਬਹੁਤ ਕੁਝ ਬੋਲਦੀ ਹੈ। ਔਰ ਹਰ ਜਗ੍ਹਾ ਤੇ ਜਾਣਾ ਸ਼ੁਰੂ ਨਾ ਕਰ ਦੋ, ਮੇਰਾ ਫਲਾਣਾ ਰਿਸ਼ਤੇਦਾਰ ਰਹਿ ਗਿਆ, ਮੇਰਾ ਉਹ ਰਿਸ਼ਤੇਦਾਰ ਹੈ ਤੇਰਾ। ਰਿਸ਼ਤੇਦਾਰ ਔਖੀ ਘੜੀ ਦੇ ਨਾਲ ਨਹੀਂ ਖੜਦਾ। ਔਖੀ ਘੜੀ ਦੇ ਵਿੱਚ ਤੁਹਾਡਾ ਹਸਬੰਡ ਹੀ ਤੁਹਾਡੇ ਨਾਲ ਖੜਨਾ। ਹਸਬੰਡ ਨੂੰ ਦੋ ਟਾਈਮ। ਮੈਂ ਨਹੀਂ ਜਾਂਦੀ ਆਪਣੇ ਪੇਕੇ, ਨਾ ਮੈਂ ਇੰਨੀ ਰਿਸ਼ਤੇਦਾਰੀ ਨਿਭਾਉਂਦੀ ਹਾਂ। ਕਿਉਂ? ਕਿਉਂਕਿ ਮੇਰਾ ਸਭ ਕੁਝ ਮੇਰਾ ਹਸਬੰਡ ਹੀ ਹੈ, ਮੇਰੇ ਬੱਚੇ ਹੀ ਸਭ ਕੁਝ ਹੈ, ਔਰ ਮੈਂ ਹੈਪੀ ਹਾਂ ਆਪਣੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ। ਇਸ ਲਈ ਸਕਸੈਸ ਆਪਣੀ ਲਾਈਫ ਦੇ ਵਿੱਚ। ਹਾਲੇਲੂਇਆ। ਮੈਂ ਪ੍ਰਾਰਥਨਾ ਕਰਦੀ ਹਾਂ, ਜਿੱਦਾਂ ਪਰਮੇਸ਼ਰ ਨੇ ਮੈਨੂੰ ਮੇਰੀ ਲਾਈਫ ਦੇ ਵਿੱਚ ਸਕਸੈਸ ਕੀਤਾ, ਪਰਮੇਸ਼ਰ ਨੇ ਅੰਧਕਾਰ ਦੇ ਵਿੱਚੋਂ ਕੱਢ ਕੇ ਮੈਨੂੰ ਜੋਤੀ ਦੇ ਵਿੱਚ ਲਿਆਂਦਾ, ਮੇਰਾ ਪਰਮੇਸ਼ਰ ਤੁਹਾਨੂੰ ਵੀ ਅੰਧਕਾਰ ਦੇ ਵਿੱਚ ਕੱਢੇ ਤੇ ਤੁਹਾਨੂੰ ਜੋਤੀ ਦੇ ਵਿੱਚ ਲੈ ਕੇ ਆਏ। ਜਿੱਦਾਂ ਮੇਰੀ ਲਾਈਫ ਸਕਸੈਸ ਹੈ, ਤੁਹਾਡੀ ਲਾਈਫ ਵੀ ਸਕਸੈਸ ਹੋਏ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਜ਼ਿੰਦਾ ਨਾਮ 'ਚ। ਆਮੀਨ। God bless.